ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਸਿਪਾਹੀ ਰਾਜਵੀਰ ਸਿੰਘ ਜੀ ਤਾਮਕੋਟ, ਜ਼ਿਲ੍ਹਾ ਮਾਨਸਾ, ਜੋ ਕਿ ਦੋ ਸੌ ਸੈਂਤੀ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸਨ, ਉਹਨਾਂ ਨੂੰ ਅਚਾਨਕ ਹਾਰਟ ਅਟੈਕ ਆਉਣ ਕਾਰਨ ਮੌਤ ਹੋ ਗਈ, ਜਿਨ੍ਹਾਂ ਨੂੰ ਫੌਜ ਦੀ ਟੁਕੜੀ ਨੇ ਆਪਣੇ ਰੀਤੀ ਰਿਵਾਜ ਦੇ ਮੁਤਾਬਕ ਵਿਦਾ ਕੀਤਾ। ਤੇ ਇੱਥੇ ਪਹੁੰਚੇ ਐਕਸ ਗਰੁੱਪ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ ਐਡਵੋਕੇਟ, ਪ੍ਰਧਾਨ ਰਣਜੀਤ ਸਿੰਘ ਜੀ ਮੋਹਰ ਸਿੰਘ ਵਾਲਾ, ਸੁਖਪਾਲ ਸਿੰਘ ਜੀ, ਸੇਵਾ ਸਿੰਘ ਜੀ ਅਤੇ ਹੋਰ ਬਹੁਤ ਹੀ ਪਤਵੰਤੇ ਸੱਜਣ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਮੌਕੇ ਦੇ ਉੱਤੇ ਆ ਕੇ ਇਸ ਤਰ੍ਹਾਂ ਪਰਿਵਾਰ ਦੇ ਨਾਲ ਜਿਹੜਾ ਉਹ ਦੁੱਖ ਸਾਂਝਾ ਕੀਤਾ। ਇਸ ਤਰ੍ਹਾਂ ਦੇ ਅਚਾਨਕ ਐਕਸੀਡੈਂਟ ਹੋਣ ਤੇ ਜਾਂ ਕਿਸੇ ਵੀ ਸੋਲਜਰ ਦੇ ਜਾਣ ਤੇ ਹਰ ਇੱਕ ਸੋਲਜਰ ਦਾ ਫਰਜ਼ ਬਣਦਾ ਹੈ ਕਿ ਇਸ ਤਰ੍ਹਾਂ ਉਸ ਸਥਾਨ ਦੇ ਉੱਤੇ ਜ਼ਰੂਰ ਪਹੁੰਚ ਕੇ ਜਿਹੜਾ ਪਰਿਵਾਰ ਨੂੰ ਇੱਕ ਹੌਸਲਾ ਦੇਣਾ ਚਾਹੀਦਾ ਹੈ। ਧੰਨਵਾਦੀ ਹਾਂ ਸਾਰੇ ਹੀ ਗਰੁੱਪ ਦਾ ਮਾਨਸਾ ਜ਼ਿਲ੍ਹੇ ਦਾ, ਜਿਹੜਾ ਕਿ ਇਸ ਤਰ੍ਹਾਂ ਦੁੱਖ ਦੀ ਘੜੀ ਦੇ ਵਿੱਚ ਇੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਧੰਨਵਾਦ ਜੀ। ਆਓ ਦੇਖਦੇ ਹਾਂ ਪੂਰੀ ਵੀਡੀਓ ਤੇ ਹੋਰ ਵੀ ਵੀਡੀਓਆਂ ਦੇਖਣ ਵਾਸਤੇ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਧੰਨਵਾਦ।
ਸਮੂਹ ਪਰਿਵਾਰ ਵੱਲੋਂ, ਪਿੰਡ ਵਾਸੀਆਂ, ਪਿੰਡ ਦੀ ਨਗਰ ਪੰਚਾਇਤ ਵੱਲੋਂ, ਜਿੰਨੇ ਵੀ ਤੁਸੀਂ ਸ਼ਹੀਦ ਦੇ ਸਨਮਾਨ 'ਚ ਇੱਥੇ ਉਹਦੀ ਅੰਤਮ ਯਾਤਰਾ 'ਚ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਸਾਡੀ ਸੈਨਿਕ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਖੜੇ ਹੋ, ਕਿਉਂਕਿ ਸੈਨਾ ਜਿੱਥੇ ਸਾਡੀ ਰੋਜੀ ਰੋਟੀ ਦਾ ਬਣ ਸਾਧਨ ਬਣਦੀ ਹੈ, ਤਾਂ ਇੱਕ ਗੌਰਵ ਦੀ ਤੇ ਸਾਡੇ ਸਨਮਾਨ ਵਾਲੀ ਨੌਕਰੀ ਵੀ ਹੈ। ਬੋਲੇ ਸੋ ਨਿਹਾਲ! ਸ਼ਹੀਦ ਰਾਜਵੀਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।